ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਗੁਰਦਾਸਪੁਰ ਦੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਸਪੋਰਟਸ ਸਟੇਡੀਅਮ ਸਰਕਾਰੀ ਕਾਲਜ ਦੇ ਵਿੱਚ ਅੱਜ 76ਵਾਂ ਗਣਤੰਤਰਤਾ ਦਿਵਸ ਮਨਾਇਆ ਗਿਆ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਜਿਹੜੀ ਹੈ ਅਦਾ ਕੀਤੀ ਗਈ ਹੈ। ਇਸ ਮੌਕੇ ਤੇ ਮਾਰਚ ਪਾਸਟ ਦੇ ਲਈ ਸਲਾਮੀ ਲਈ ਗਈ ਅਤੇ ਦੇਸ਼ ਦੇ ਜਵਾਨਾਂ ਨੂੰ ਸਲਾਮ ਕੀਤਾ ਗਿਆ। ਕਿਹਾ ਗਿਆ ਹੈ ਕਿ ਅੱਜ ਦੇਸ਼ ਦੇ ਜਵਾਨਾਂ ਦੇ ਕਰਕੇ ਅਸੀਂ ਚੈਨ ਦੀ ਨੀਂਦ ਸੋ ਪਾ ਰਹੇ ਹਾਂ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪੰਜਾਬ ਦੇ ਲੋਕਾਂ ਨੂੰ ਗਣਤੰਤਰ ਦਿਵਸ ਮੌਕੇ ਤੇ ਮੁਬਾਰਕਬਾਦ ਦਿੱਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਨੇ ਹਰ ਇੱਕ ਵਰਗ ਦੇ ਲਈ ਭਲਾਈ ਦੇ ਕੰਮ ਕੀਤੇ ਨੇ ਅਤੇ ਇਹ ਨਿਰੰਤਰ ਜਾਰੀ ਰਹਿਣਗੇ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸਿਹਤ ਸਹੂਲਤ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਕਈ ਮੁਹੱਲਾ ਕਲੀਨਿਕ ਖੋਲ੍ਹੇ ਗਏ, ਲੋਕਾਂ ਦੀ ਸੁਰੱਖਿਆ ਦੇ ਲਈ ਸੜਕ ਸੁਰੱਖਿਆ ਫੋਰਸ ਵੀ ਤਾਇਨਾਤ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼ਹੀਦ ਪਰਿਵਾਰਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਰਾਹਤ ਵੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਅੱਗੇ ਵੀ ਇਸੇ ਤਰ੍ਹਾਂ ਲੋਕ ਭਲਾਈ ਦੇ ਅਤੇ ਲੋਕ ਹਿੱਤ ਦੇ ਕੰਮ ਜਾਰੀ ਰੱਖੇਗੀ।
ਪੂਰੇ ਦੇਸ਼ ਵਾਸੀਆਂ ਨੂੰ, ਦੁਨੀਆ ਭਰ ਦੇ ਹਰ ਕੋਨੇ 'ਚ ਵਸਦੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ, ਔਰ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ, ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਏ। ਸੋ ਅੱਜ ਦੇ ਮੌਕੇ ਸਾਡੀਆਂ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ, ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ, ਸਾਡੇ BSF, ਸਾਡੇ ਜਿਹੜੇ CRP ਦੇ, ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਲੂਟ ਕਰਦਾ। ਬਹੁਤ ਕੁਰਬਾਨੀਆਂ ਹੋਈਆਂ, ਅੰਦਰ ਦੇਖ ਕੇ ਆਏ, ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ, ਸੁੱਖ ਸ਼ਾਂਤੀ ਰਵੇ, ਸਾਡਾ ਹਰ ਪੱਖੋਂ ਵਿਕਾਸ ਹੋਵੇ। ਇਹ ਮੈਂ ਅੱਜ ਕਾਮਨਾ ਵੀ ਕਰਦਾ ਔਰ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ।
ਸਰ, ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਗ੍ਰਨੇਡ ਹਮਲੇ ਹੋ ਰਹੇ ਨੇ ਹਨਾ, ਕਈ ਜਿਹੜੇ ਹੈਗੇ ਨੇ ਕਾਰੋਬਾਰੀ ਉਹ ਪੰਜਾਬ ਛੱਡ ਕੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਛੱਡ ਕੇ ਵਾਪਸ।
ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ, ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ। ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ, ਬਾਕੀ ਗੱਲ ਨਹੀਂ ਕਰਨੀ। ਠੀਕ।
ਸਰ, ਕਲਾਨੌਰ ਤੋਂ ਇੱਕ ਜਵਾਨ ਜਿਹੜਾ ਸ਼ਹੀਦ ਹੋ ਗਿਆ ਜੀ, ਉਹਦੇ ਪਰਿਵਾਰ ਦੀ
ਸਰ, ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਲਈ ਗਈ ਹੈ।
ਉਹ ਅੰਦਰ ਸਲੂਟ ਕਰਕੇ ਆਏ ਆ, ਜਵਾਨ ਜਿਹੜਾ ਸ਼ਹੀਦ ਹੋਇਆ, ਉਹਨੂੰ ਸਲੂਟ ਕੀਤਾ।
ਮੰਗ ਹੈ ਕਿ ਉਹਨਾਂ
ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦਿੰਦਾ, ਉਹ ਸਾਰੀਆਂ ਸਹੂਲਤਾਂ ਉਸ ਪਰਿਵਾਰ ਨੂੰ ਦਿੱਤੀਆਂ ਜਾਣ।
ਤਾਂ ਗੱਲ ਕਿਸਾਨਾਂ ਦੀ ਕਰ ਲੈਂਦੇ ਹਾਂ। ਅੱਜ ਅੰਮ੍ਰਿਤਸਰ ਦੇ ਵਿੱਚ 26 ਜਨਵਰੀ ਗਣਤੰਤਰ ਦਿਵਸ ਮੌਕੇ ਤੇ ਦੇਸ਼ ਭਰ ਦੇ ਵਿੱਚ ਅਤੇ ਨਾਲ ਪੰਜਾਬ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਬਾਈਪਾਸ ਤੇ ਸ਼ਾਪਿੰਗ ਮਾਲ ਦੇ ਬਾਹਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਤੇ ਇਸ ਮੌਕੇ ਤੇ ਕਿਸਾਨ ਆਗੂਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਦੋਵੇਂ ਫੋਰਮਾਂ ਦੇ ਵੱਲੋਂ ਦੇਸ਼ ਵਿਆਪੀ ਟਰੈਕਟਰ ਮਾਰਚ ਕੱਢਿਆ ਜਾਣਾ ਸੀ, ਅੱਜ ਉਸ ਨੂੰ ਲੈ ਕੇ ਟਰੈਕਟਰ ਜਿਹੜੇ ਨੇ ਸੜਕਾਂ ਦੇ ਉੱਤੇ ਦਿਖਾਈ ਦੇ ਰਹੇ ਨੇ। ਪੰਜਾਬ ਦੇ ਜਿੰਨੇ ਵੀ ਕਾਰਪੋਰੇਟ ਤੇ ਸੈਲੋਜ਼ ਨੇ, ਉਹਨਾਂ ਦੇ ਸ਼ਾਪਿੰਗ ਮਾਲ ਨੇ, ਭਾਜਪਾ ਨੇਤਾਵਾਂ ਦੇ ਘਰ ਨੇ, ਪੰਜਾਬ ਦੇ ਵਿੱਚ ਜਿੰਨੇ ਵੀ ਟੋਲ ਪਲਾਜ਼ੇ ਨੇ, ਉਹਨਾਂ ਥਾਵਾਂ ਦੇ ਉੱਤੇ ਟਰੈਕਟਰ ਜਿਹੜੇ ਨੇ ਖੜੇ ਨਜ਼ਰ ਆ ਰਹੇ ਨੇ। ਕੇਂਦਰ ਸਰਕਾਰ ਦੇ ਖਿਲਾਫ ਰੋਸ ਕੀਤਾ ਜਾ ਰਿਹਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਸੈਲਰ ਗੋਦਾਮ ਉਹ ਹਨ ਜਿੱਥੇ ਸਰਕਾਰ ਦੇ ਵੱਲੋਂ ਸਾਰਾ ਮਾਲ ਰੱਖਿਆ ਜਾਣਾ ਹੈ, ਅਨਾਜ ਨੂੰ ਸਟੋਰ ਕੀਤਾ ਜਾਂਦਾ ਹੈ ਅਤੇ ਇੱਥੇ ਤੁਹਾਡੇ ਅਨਾਜ ਸਟੋਰ ਹੋ ਗਏ ਤਾਂ ਫਿਰ ਮਹਿੰਗਾ ਅਨਾਜ ਹੀ ਤੁਹਾਨੂੰ ਵੇਚਿਆ ਜਾਵੇਗਾ, ਜਿਹੜਾ ਸਾਡਾ ਜੇਕਰ ਗੱਲ ਕਰ ਲਈ ਜਾਵੇ ਤਾਂ ਲੱਕ ਤੋੜ ਕੇ ਰੱਖ ਦੇਵੇਗਾ। ਉਹਨਾਂ ਨੇ ਕਿਹਾ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੇ, ਦੇਸ਼ ਦੇ ਕਿਸਾਨ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਅਤੇ ਦੇਸ਼ ਦਾ 80 ਕਰੋੜ ਕਿਸਾਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਪੁਕਾਰ ਕਰ ਰਿਹਾ ਕਿ ਸਾਡੀ ਆਵਾਜ਼ ਸੁਣੀ ਜਾਵੇ। ਇਸ ਕਰਕੇ ਉਹਨਾਂ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੱਜ ਇੱਕ ਅਨੋਖਾ ਤਰੀਕਾ ਇਹ ਵੀ ਅਪਣਾਇਆ ਕਿ ਟਰੈਕਟਰ ਲੈ ਕੇ ਸੜਕਾਂ ਦੇ ਉੱਤੇ ਉਤਰੇ ਨੇ। ਸਰਕਾਰ ਗਣਤੰਤਰ ਦਿਵਸ ਤੇ ਪਰੇਡ ਕਰਵਾ ਰਹੀ ਹੈ ਅਤੇ 26 ਜਨਵਰੀ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਇੱਕ ਅਲੱਗ ਟਰੈਕਟਰ ਮਾਰਚ ਕੱਢ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਨੂੰ ਆਪਣੀਆਂ ਮੰਗਾਂ ਜਿਹੜੀਆਂ ਨੇ ਯਾਦ ਕਰਵਾਈਆਂ ਜਾ ਰਹੀਆਂ ਨੇ।
ਆਹ ਦੇਖੋ, ਜਿਹੜਾ ਆਪਾਂ ਅੱਜ 26 ਜਨਵਰੀ ਨੂੰ ਪੂਰਾ ਦੇਸ਼ ਵਿਆਪੀ ਟਰੈਕਟਰ ਮਾਰਚ ਰੱਖਿਆ ਸੀ, ਵੱਡੇ ਪੱਧਰ ਤੇ ਸਾਰੇ ਪੰਜਾਬ ਦੇ ਦੇਸ਼ ਦੇ ਅੰਦਰ ਟਰੈਕਟਰ ਮਾਰਚ ਹੋ ਰਿਹਾ ਹੈਗਾ। ਔਰ ਇਹ ਜਿਹੜੇ ਸ਼ਾਪਿੰਗ ਮਾਲਸ ਨੇ ਸਾਡੇ, ਔਰ ਇਹ ਤੋਂ ਗਾਹਾਂ ਜਿਹੜੇ ਵੱਡੇ ਸਾਈਲੋਜ਼ ਨੇ, ਉਦੋਂ ਗਾਹਾਂ ਜਿਹੜੇ ਭਾਜਪਾ ਦੇ ਘਰ ਜਾਂ ਦਫ਼ਤਰ ਨੇ ਉੱਥੇ, ਔਰ ਪੂਰੇ ਦੇਸ਼ ਭਰ ਦੇ ਵਿੱਚ ਤਕਰੀਬਨ 12-13 ਸਟੇਟਾਂ ਦੀਆਂ ਮੈਨੂੰ ਖਬਰਾਂ ਮਿਲ ਰਹੀਆਂ, ਲੱਖਾਂ ਲੱਖ ਟਰੈਕਟਰ ਜਿਹੜੇ ਅੱਜ ਸ਼ਾਮਲ ਹੋ ਰਹੇ ਪ੍ਰੋਗਰਾਮਾਂ ਦੇ ਵਿੱਚ। ਔਰ ਇਹਦੇ ਨਾਲ ਦੀ ਨਾਲ ਜਿਹੜਾ ਵਾ ਆਪਣੀਆਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜਾ ਵਾ ਉਹ ਲਖੀਮਪੁਰ ਖੀਰੀ ਦਾ ਇਨਸਾਫ ਮਿਲੇ, ਇਹ ਤੋਂ ਗਾਹਾਂ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਉਹਦਾ ਇਨਸਾਫ ਲੈਣਾ। ਅੱਜ ਕਿਹਾ ਜਾਂਦਾ ਵੀ ਸੁਤੰਤਰਤਾ ਦਿਹਾੜਾ ਵਾ, ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀਗਾ 76ਵਾਂ, ਪਰ ਮੈਨੂੰ ਨਹੀਂ ਲੱਗਦਾ ਵੀ ਵੱਡੇ ਅਮੀਰਾਂ ਲਈ, ਕਾਰਪੋਰੇਟ ਘਰਾਣਿਆਂ ਲਈ ਸੰਵਿਧਾਨ ਹੋਰ ਕੰਮ ਕਰਦਾ, ਸਾਡੇ ਲਈ ਹੋਰ ਕਰਦਾ। ਜੇ ਅੱਜ ਲੋਕਾਂ ਨੂੰ ਅਧਿਕਾਰ ਮਿਲੇ ਸੀ ਤੇ ਅੱਜ 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਹੋਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਸੁਣ ਕੇ ਪ੍ਰਧਾਨ ਮੰਤਰੀ ਨੂੰ ਮਸਲਿਆਂ ਦਾ ਹੱਲ ਕਰਨਾ ਚਾਹੀਦਾ। ਇਸ ਕਰਕੇ ਅਸੀਂ ਅੱਜ ਇਸ ਦਿਨ ਸੰਵਿਧਾਨ ਲਾਗੂ ਉਸ ਤੋਂ ਮੂਲਭੂਤ ਅਧਿਕਾਰ ਆਪਣੇ ਵਰਤ ਕੇ ਪੀਸਫੁਲੀ ਢੰਗ ਨਾਲ ਆਪਣਾ ਅੰਦੋਲਨ ਕਰ ਰਹੇ ਹੈ। ਇਹ ਲਗਭਗ ਸਾਰੀਆਂ ਜਥੇਬੰਦੀਆਂ, ਦੋ ਵੱਡੇ ਫੋਰਮ ਐਸਕੇਐਮ, ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ ਔਰ ਤਮਾਮ ਦੇਸ਼ ਦੀਆਂ ਜਥੇਬੰਦੀਆਂ ਅੱਜ ਦੇ ਪ੍ਰੋਗਰਾਮ 'ਚ ਹੈਗੀਆਂ।
ਸੋ ਅੱਜ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕੱਢੇ ਗਏ ਨੇ। ਉੱਥੇ ਹੀ ਜੇਕਰ ਗੱਲ ਜ਼ਿਲ੍ਹਾ ਮੋਗਾ ਦੀ ਕੀਤੀ ਜਾਵੇ ਤਾਂ 5 ਜਗ੍ਹਾ ਦੇ ਉੱਤੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਮਾਰਚ ਕਰਦੇ ਹੋਏ ਟਰੈਕਟਰ ਜਿਹੜੇ ਨੇ ਨਜ਼ਰ ਆ ਰਹੇ ਨੇ। ਇਸ ਦੇ ਵਿੱਚ ਕਿਸਾਨਾਂ ਦੇ ਨਾਲ ਉਹਨਾਂ ਦੇ ਛੋਟੇ-ਛੋਟੇ ਬੱਚੇ ਵੀ ਸ਼ਾਮਲ ਨੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਖਿਲਾਫ ਸਾਡੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ। ਕੇਂਦਰ ਸਰਕਾਰ ਨੇ ਜੋ ਮੰਗਾਂ ਮੰਨੀਆਂ ਸਨ ਉਹ ਵੀ ਹਾਲੇ ਤੱਕ ਲਾਗੂ ਨਹੀਂ ਕੀਤੀਆਂ, ਤਾਂ ਜਿਸ ਨੂੰ ਲੈ ਕੇ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਮੰਗਾਂ ਨੂੰ ਕੇਂਦਰ ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਤਾਂ ਅੱਜ 26 ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਹੈ, ਜਿਸ ਨੂੰ ਲੈ ਕੇ ਅੱਜ ਮੋਗਾ ਦੇ ਵਿੱਚ ਵੀ ਟਰੈਕਟਰ ਮਾਰਚ ਜਿਹੜਾ ਕੀਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਜਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ ਸੰਘਰਸ਼ ਜਾਰੀ ਰਹੇਗਾ।
ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਇਹਨਾਂ ਵੱਲੋਂ ਅੱਜ ਟਰੈਕਟਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਅਸੀਂ ਮੋਗਾ ਦੇ ਵਿੱਚ ਖੜੇ ਹਾਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿਸਾਨਾਂ ਵੱਲੋਂ ਜਿਹੜੇ ਟਰੈਕਟਰ ਮਾਰਚ ਦੀ ਬਿਲਕੁਲ ਤਿਆਰੀ ਕੀਤੀ ਗਈ ਹੈ ਅਤੇ ਇੱਥੇ ਕਿਸਾਨ ਜਿਹੜੇ ਲਗਾਤਾਰ ਉੱਥੇ ਹੋਰ ਟਰੈਕਟਰ ਲੈ ਕੇ ਪਹੁੰਚ ਰਹੇ, ਜੋ ਇਹਨਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਮੋਗਾ ਦੇ ਪੰਜ ਸ਼ਹਿਰਾਂ ਦੇ ਵਿੱਚ ਕੀਤਾ ਜਾ ਰਿਹਾ, ਅਜੀਤਵਾਲ, ਧਰਮਕੋਟ, ਕੋਟ ਸਿੰਘ, ਨਿਹਾਲ ਸਿੰਘ ਵਾਲਾ ਤੇ ਮੋਗਾ। ਮੋਗਾ ਦੇ ਵਿੱਚ ਇੱਥੇ ਕਿਸਾਨ ਵੀਰ ਵੀ ਇੱਥੇ ਪਹੁੰਚੇ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬਲਕਾਰ ਸਿੰਘ, ਤੁਹਾਡੇ ਵੱਲੋਂ ਇੱਕ ਅੱਜ ਟਰੈਕਟਰ ਰੋਸ ਮਾਰਚ ਕੱਢਿਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਗਣਤੰਤਰਤਾ ਦਿਵਸ 'ਤੇ ਜੋ ਟਰੈਕਟਰ ਮਾਰਚ ਕੱਢ ਰਹੇ ਹਾਂ, ਉਹ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਕੱਢ ਰਹੇ ਹਾਂ, ਕਿਉਂਕਿ ਅੱਜ ਪੂਰਾ ਦੇਸ਼ ਗਣਤੰਤਰਤਾ ਦਿਵਸ ਮਨਾ ਰਿਹਾ, ਪਰ ਲੇਕਿਨ ਕਿਸਾਨ ਆ ਜਿਹੜੇ ਉਹ ਸੜਕਾਂ ਦੇ ਉੱਤੇ ਆਪਣੇ ਟਰੈਕਟਰ ਲੈ ਕੇ ਉਤਰੇ ਆ। ਇਹ ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਆ, ਕਿਉਂਕਿ ਮੋਦੀ ਸਰਕਾਰ ਨੇ ਜੋ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਨੂੰ ਪਹਿਲਾਂ ਰੱਦ ਕੀਤਾ, ਰੱਦ ਕਰਕੇ ਸਾਡੀਆਂ ਮੰਗਾਂ ਮੰਨੀਆਂ, ਮੰਗਾਂ ਮੰਨ ਕੇ ਪਰ ਫਿਰ ਨਾਲ ਦੀ ਨਾਲ ਹੀ ਮੋਦੀ ਸਰਕਾਰ ਉਹਨਾਂ ਮੰਗਾਂ ਤੋਂ ਬਿਲਕੁਲ ਮੁੱਕਰ ਚੁੱਕੀ ਆ, ਭੱਜ ਚੁੱਕੀ ਆ। ਉਸ ਭਗੌੜੀ ਸਰਕਾਰ ਨੂੰ ਜਗਾਉਣ ਦੀ ਖਾਤਰ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਫੁੱਲ ਚਾੜ੍ਹਦੇ ਹੋਏ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ।
ਜਿਵੇਂ ਤੁਹਾਡੇ ਵੱਲੋਂ ਇੱਕ ਮਹਾਪੰਚਾਇਤ ਵੀ ਕੀਤੀ ਗਈ ਸੀ, ਮਹਾਪੰਚਾਇਤ ਤੋਂ ਬਾਅਦ ਤੁਸੀਂ ਹੁਣ ਟਰੈਕਟਰ ਦਾ ਐਲਾਨ ਵੀ ਕੀਤਾ ਸੀ, ਕੇਂਦਰ ਸਰਕਾਰ ਵੱਲੋਂ ਮੰਗਾਂ ਅਗਰ ਨਹੀਂ ਮੰਨੀ ਤਾਂ ਸੰਘਰਸ਼ ਕਿਵੇਂ ਚੱਲੂਗਾ?
ਵੇਖੋ ਜੀ, ਪਹਿਲਾਂ ਜਦੋਂ ਮਹਾਪੰਚਾਇਤ ਕੀਤੀ ਗਈ ਸੀ, ਉਸੇ ਮਹਾਪੰਚਾਇਤ ਦੇ ਰੋਹ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ 14 ਤਰੀਕ ਦੀ ਮੀਟਿੰਗ ਦਿੱਤੀ ਹੋਈ ਆ। ਜੇ 14 ਤਰੀਕ ਨੂੰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਆਊਗਾ ਉਸ ਦੇ ਉੱਤੇ ਫੁੱਲ ਚੜਾਉਂਦੇ ਹੋਏ ਅੱਗੇ ਵੀ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਜਿਵੇਂ ਅੱਜ ਟਰੈਕਟਰ ਪਹੁੰਚ ਰਿਹਾ, ਕਿੰਨੇ ਕੁ ਟਰੈਕਟਰ ਅੱਜ ਰੈਲੀ ਦੇ ਵਿੱਚ ਲੈ ਕੇ ਆ ਰਹੇ ਹੋ?
ਘੱਟੋ ਘੱਟ 1000 ਟਰੈਕਟਰ ਮੋਗਾ ਜ਼ਿਲ੍ਹੇ ਤੋਂ ਟਰੈਕਟਰ ਮਾਰਚ ਕਰੂਗਾ, ਅਲੱਗ-ਅਲੱਗ ਪੁਆਇੰਟਾਂ ਤੋਂ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਅਜੀਤਵਾਲ, ਢੁੱਡੀਕਾਂ ਤੋਂ ਅਜੀਤਵਾਲ ਹੁੰਦਾ ਹੋਇਆ ਕੋਟ ਈਸੇ ਖਾਂ, ਧਰਮਕੋਟ, ਇਹਨਾਂ ਜਗ੍ਹਾ ਤੋਂ ਟਰੈਕਟਰ ਮਾਰਚ ਕੀਤਾ ਜਾਣਾ, ਜੋ ਕਿ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਵੇਗਾ।
ਕਿਸਾਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਭਾਰੀ ਸੰਖਿਆ ਦੇ ਵਿੱਚ ਜਿਹੜੇ ਤੇ ਕਿਸਾਨ ਪਹੁੰਚ ਰਹੇ ਹੈਗੇ ਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਟਰੈਕਟਰ ਜਿਹੜੇ ਹੋਣਗੇ, ਜਿਹੜੇ ਮੋਗਾ ਜ਼ਿਲ੍ਹਾ ਦੇ ਵਿੱਚ ਜਿਹੜੇ ਟਰੈਕਟਰ ਰੋਸ ਮਾਰਚ ਕਰਨਗੇ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ 14 ਤਰੀਕ ਨੂੰ ਕੋਈ ਸਿੱਟਾ ਨਹੀਂ ਹੁੰਦਾ ਤਾਂ ਆਉਣ ਵਾਲੇ ਸਮੇਂ ਸੰਘਰਸ਼ ਹੋਰ ਤੇਜ਼ ਕੀਤੇ। ਸਾਡੇ ਨਾਲ ਇਸ ਵੇਲੇ ਲੱਖੋਵਾਲ ਦੇ ਪ੍ਰਧਾਨ ਜੀ ਨੇ, ਜ਼ਿਲ੍ਹਾ ਪ੍ਰਧਾਨ ਨੇ, ਤੇ ਉਹਨਾਂ ਨਾਲ ਵੀ ਗੱਲ ਕਰਦੇ ਆ। ਭੁਪਿੰਦਰ ਜੀ, ਤੁਹਾਡੇ ਵੱਲੋਂ ਅੱਜ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਹੈਗਾ ਮੋਗਾ ਜ਼ਿਲ੍ਹਾ ਦੇ ਵਿੱਚ, ਕਿਹੜੇ ਕਿਹੜੇ ਥਾਵਾਂ ਤੇ ਕੀਤਾ ਜਾ ਰਿਹਾ ਔਰ ਕਿਸ ਤਰ੍ਹਾਂ ਰਣਨੀਤੀ ਲੈ ਕੇ ਚੱਲੇ ਹੋ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ ਪੰਜ ਜਗ੍ਹਾ ਦੇ ਉੱਤੇ ਅਸੀਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਜਿਹਦੇ 'ਚ ਮੋਗਾ ਔਰ ਧਰਮਕੋਟ, ਅਜੀਤਵਾਲ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ, ਜਿਹਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ, ਜੇ ਗਿਣਤੀ ਦੀ ਗੱਲ ਕਰੀਏ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਅਸੀਂ ਮਾਰਚ ਕਰਨ ਜਾ ਰਹੇ ਹਾਂ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਕੇਂਦਰ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਹੈ ਉਹ ਮੰਨ ਲਈਆਂ ਜਾਣ, ਤੇ ਨਹੀਂ ਤਾਂ ਇਹ ਤੋਂ ਅੱਗੇ ਵੀ ਸੰਘਰਸ਼ ਹੋਰ ਤੇਜ਼ ਹੋਊਗਾ।
ਜਿਵੇਂ ਤੁਹਾਡੇ ਵੱਲ ਲਗਾਤਾਰ ਸੰਘਰਸ਼ ਜਾਰੀ ਹੈ, ਬਾਰਡਰਾਂ ਤੇ ਵੀ ਬੈਠੇ ਹੈਗੇ, ਅੱਜ ਦੇ ਐਲਾਨ ਤੇ ਲੱਗਦਾ ਵੀ ਕੋਈ ਕੇਂਦਰ ਸਰਕਾਰ ਦਾ ਕੋਈ ਫਰਕ ਪਊਗਾ?
ਵੇਖੋ ਜੀ, ਜਿਹੜਾ ਇਹ ਮਾਰਚ ਕਰਨ ਜਾ ਰਹੇ ਆ ਪੂਰੇ ਭਾਰਤ ਦੇ ਵਿੱਚ ਅੱਜ ਹੋ ਰਿਹਾ, ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲਾਂ ਦੇ ਉੱਤੇ ਪੂਰੇ ਭਾਰਤ ਪੱਧਰ ਦੇ ਵਿੱਚ ਇਹ ਹੋ ਰਿਹਾ। ਬਿਲਕੁਲ ਇਸ ਗੱਲ ਦਾ ਸਾਡਾ ਪ੍ਰੈਸ਼ਰ ਪਾਉਣ ਦਾ ਸਰਕਾਰ ਦੇ ਉੱਤੇ ਪ੍ਰੋਗਰਾਮ ਲਿਖਿਆ ਵਾ। ਬਿਲਕੁਲ ਇਸ ਗੱਲ ਨੂੰ ਸਰਕਾਰ ਪ੍ਰੈਸ਼ਰ ਮੰਨੂਗੀ ਵੀ, ਨਾ ਮੰਨੂਗੀ ਇਹ ਤੋਂ ਬਾਅਦ ਹੋਰ ਸਾਡਾ ਸੰਯੁਕਤ ਮੋਰਚਾ 24 ਤੇ 25 ਤਰੀਕ ਨੂੰ ਮੀਟਿੰਗ ਜਿਹੜੀ ਦਿੱਲੀ ਦੇ ਵਿੱਚ ਹੋਈ ਆ, ਅਗਲੇ ਪ੍ਰੋਗਰਾਮ ਹੋਰ ਦਿੱਤੇ ਜਾਣਗੇ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਜਿਹੜੀਆਂ ਮੀਟਿੰਗਾਂ ਲਗਾਤਾਰ ਜਾਰੀ ਹੈ ਤੇ ਅਗਰ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕੀਤਾ ਜਾਊਗਾ। ਇਸ ਸਮੇਂ ਤੇ ਦੇਖਣਾ ਹੋਊਗਾ ਕੇਂਦਰ ਸਰਕਾਰ ਦੇ ਇਸ ਟਰੈਕਟਰ ਰੈਲੀ ਨੂੰ ਲੈ ਕੇ ਜਿਹੜਾ ਕਿੰਨਾ ਕੁ ਉਹਨਾਂ ਦੇ ਉੱਪਰ ਅਸਰ ਹੁੰਦਾ ਜਾਂ ਪ੍ਰੈਸ਼ਰ ਪੈਂਦਾ ਹੈ, ਦੇਖਣ ਵਾਲੀ ਗੱਲ ਹੋਵੇਗੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।
ਤੇ ਉਧਰ ਬੀਤੀ ਰਾਤ ਮੋਗਾ ਦੇ ਲਾਲ ਸਿੰਘ ਰੋਡ ਜੀਟੀ ਰੋਡ ਦੇ ਉੱਤੇ ਇੱਕ ਤੇਜ਼ ਰਫ਼ਤਾਰ ਕਾਰ ਅਤੇ ਕੈਂਟਰ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਗਈ, ਜਿਸ ਦੇ ਵਿੱਚ ਕੈਂਟਰ ਦਾ ਹਿੱਸਾ ਟੁੱਟ ਗਿਆ ਅਤੇ ਕਾਰ ਸੜਕ ਦੇ ਕਿਨਾਰੇ ਜਾ ਕੇ ਪਲਟ ਗਈ, ਜਿਸ ਦੇ ਵਿੱਚ ਜੇਕਰ ਗੱਲ ਕਰ ਲਈ ਜਾਵੇ ਕਾਰ ਚਾਲਕ ਦੀ ਤਾਂ ਉਸ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਜਿਹੜੀ ਹੈ ਕਾਰਵਾਈ ਕਰਦੀ ਨਜ਼ਰ ਆਈ। ਜਾਣਕਾਰੀ ਦਿੰਦਿਆਂ ਕੈਂਟਰ ਚਾਲਕ ਮੇਜਰ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹ ਆਪਣਾ ਕੈਂਟਰ ਲੈ ਕੇ ਲੁਧਿਆਣਾ ਵਾਲੀ ਸਾਈਡ ਤੋਂ ਕੋਟਕਪੂਰਾ ਵੱਲ ਜਾ ਰਿਹਾ ਸੀ ਤਾਂ ਕੋਟਕਪੂਰਾ ਵਾਲੀ ਸਾਈਡ ਤੇ ਇੱਕ ਤੇਜ਼ ਰਫ਼ਤਾਰ ਕਾਰ ਆ ਰਹੀ ਸੀ, ਜਿਸ ਨੇ ਕੈਂਟਰ ਦੇ ਡਰਾਈਵਰ ਸਾਈਡ ਤੇ ਟੱਕਰ ਮਾਰ ਦਿੱਤੀ ਅਤੇ ਜਿਸ ਕਰਕੇ ਹਾਦਸਾ ਵਾਪਰ ਗਿਆ। ਕੈਂਟਰ ਚਾਲਕ ਦਾ ਕਹਿਣਾ ਕਿ ਕਾਰ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ ਅਤੇ ਐਸਐਸਐਫ ਦੀ ਜਿਹੜੀ ਟੀਮ ਹੈ ਉਸ ਦੇ ਵੱਲੋਂ ਪਹੁੰਚ ਕੇ ਜਿਹੜੀ ਕਾਰਵਾਈ ਹੈ ਉਸ ਨੂੰ ਅਮਲ ਵਿੱਚ ਲਿਆਂਦਾ ਗਿਆ।
ਆਹ ਕੈਂਟਰ ਚਲਾਉਣੇ ਆ ਜੀ, ਮੇਜਰ ਸਿੰਘ ਨਾਮ ਮੇਰਾ ਜੀ। ਅਤੇ ਆਹ ਲੁਧਿਆਣੇ ਤੋਂ ਆ ਰਹੇ ਸੀਗੇ ਜੀ, ਕੋਟਕਪੂਰੇ ਨੂੰ ਜਾ ਰਹੇ ਸੀਗੇ ਇੱਧਰ ਮੁਕਤਸਰ ਨੂੰ। ਇੱਧਰੋਂ ਕਾਰ ਆਈ ਤੇਜ਼ ਰਫ਼ਤਾਰ, ਉਹਨੇ ਲਿਆ ਕੇ ਪਿਛਲੇ ਪਾਸੇ ਚੱਕੇ 'ਚ ਮਾਰੀ, ਪਿਛਲੇ ਟਾਇਰਾਂ 'ਚ।
ਕੀ ਪਤਾ ਨਹੀਂ ਲੱਗਿਆ ਜਾਂ ਕਾਰਨ ਕੀ ਬਣਿਆ?
ਕਾਰ ਨੇ ਦਾਰੂ ਦੂਰੂ ਪੀਤੀ ਸੀਗੀ ਜਾਂ ਬਾਅਦ 'ਚ ਦਾਰੂ ਦੀਆਂ ਬੋਤਲਾਂ ਬਾਤਲਾਂ ਕੱਢ ਕੇ ਲਗਾਏ ਵਿੱਚੋਂ, ਉਹ ਗਲਾਸ ਗਲੂਸ ਕੱਢ ਕੇ ਲਗਾਏ ਵਿੱਚੋਂ।
ਇਹ ਗੱਡੀ ਕਿੱਧਰੋਂ ਆ ਰਹੀ ਸੀ ਕਾਰ?
ਕਾਰ ਇੱਧਰੋਂ ਬਾਘੇ ਪੁਰਾਣੇ ਵਾਲੇ ਪਾਸੋਂ ਆ ਰਹੀ ਸੀ।
ਤੇ ਤੁਸੀਂ ਜਾ ਰਹੇ ਸੀ ਇੱਧਰ ਨੂੰ?
ਹਾਂ, ਅਸੀਂ ਜਾ ਰਹੇ।
ਇੱਕ ਵੱਜੀ ਕਿੱਥੇ ਗੱਡੀ, ਪਿੱਛੇ ਵੱਜੀ ਹੈ?
ਉਹ ਪਿਛਲੇ ਚੱਕੇ ਟਾਇਰ, ਪਿਛਲੇ ਟਾਇਰਾਂ 'ਚ ਮਾਰੀ ਉਹਨੇ।
ਤੇ ਗੱਡੀ 'ਚ ਕਿੰਨੇ ਜਣੇ ਸਵਾਰ ਸੀ ਕਾਰ 'ਚ?
ਇੱਕ ਜਣਾ ਸੀਗਾ ਜੀ, ਇਕੱਲਾ ਹੀ।
ਹਾਲਤ ਕਿੱਦਾਂ ਹੋ ਗਈ?
ਠੀਕ ਹੈ ਜੀ, ਉਹ ਤਾਂ ਕੱਢ ਲਿਆ ਜੀ ਉਹ ਵੀ ਨਾਲ ਦੀ ਨਾਲ।
ਕਿਹਨੇ ਕੱਢੇ ਸੀ?
ਅਸੀਂ ਕੱਢਿਆ ਜੀ ਆਪ।
ਤੇ ਤੁਹਾਡੀ ਗੱਡੀ 'ਚ ਕਿੰਨੇ ਜਣੇ?
ਇੱਕ ਜਣਾ ਸੀਗਾ ਜੀ ਮੈਂ।
ਗੱਲ ਬਟਾਲਾ ਸ਼ਹਿਰ ਦੀ ਕਰ ਲੈਂਦੇ ਆ। ਅੰਮ੍ਰਿਤਸਰ ਪਠਾਨਕੋਟ ਰੇਲ ਟਰੈਕ ਤੇ ਗੇਟ ਨੰਬਰ 28 ਦੇ ਨਜ਼ਦੀਕ ਇੱਕ ਸ਼ੱਕੀ ਵਸਤੂ ਮਿਲਣ ਦੇ ਨਾਲ ਰੇਲਵੇ ਪੁਲਿਸ ਅਤੇ ਪੰਜਾਬ ਪੁਲਿਸ ਦੇ ਵਿੱਚ ਹੜਕੰਪ ਮਚ ਗਿਆ। ਸ਼ੱਕੀ ਵਸਤੂ ਮਿਲਣ ਦੀ ਸੂਚਨਾ ਮਿਲਦਿਆਂ ਹੀ ਰੇਲਵੇ ਪੁਲਿਸ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਗਏ। ਬੰਬ ਨੂੰ ਨਕਾਰਾ ਕਰਨ ਦੇ ਵਾਸਤੇ ਟੀਮਾਂ ਵੀ ਬੁਲਾ ਲਈਆਂ ਗਈਆਂ ਤੇ ਉਧਰ ਜਾਂਚ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਇਹ ਇੱਕ ਸ਼ੱਕੀ ਡੱਬਾ ਸੀ, ਲੇਕਿਨ ਉਸ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਟਾਲਾ ਪੁਲਿਸ DSP city Sanjeev Kumar ਨੇ ਕਿਹਾ ਕਿ ਰੇਲਵੇ ਪੁਲਿਸ ਨੇ ਸੂਚਨਾ ਦਿੱਤੀ ਸੀ ਕਿ ਬਟਾਲਾ ਦੇ ਭੁੱਲਰ ਰੋਡ ਦੇ ਉੱਤੇ ਪੁੰਦਰ ਰੋਲ ਫਾਟਕ ਦੇ ਗੇਟ ਨੰਬਰ C28 ਤੋਂ ਕੁਝ ਦੂਰੀ ਦੇ ਉੱਤੇ ਇੱਕ ਸ਼ੱਕੀ ਵਸਤੂ ਰੇਲ ਲਾਈਨ ਦੇ ਨੇੜੇ ਪਈ ਹੈ। ਉਹਨਾਂ ਦੱਸਿਆ ਕਿ ਉਹ ਮੌਕੇ ਤੇ ਪਹੁੰਚੇ ਅਤੇ ਸ਼ੱਕੀ ਵਸਤੂ ਮਿਲਣ ਦੀ ਸੂਚਨਾ ਮਿਲਦੇ ਹੀ ਅੰਮ੍ਰਿਤਸਰ ਤੋਂ ਪਠਾਨਕੋਟ ਜਾਣ ਵਾਲੀ ਅਤੇ ਪਠਾਨਕੋਟ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ ਵੀ ਜਿਹੜੀ ਹੈ ਰੋਕ ਦਿੱਤੀ ਗਈ। ਬੰਬ ਨਕਾਰਾ ਕਰਨ ਵਾਲੀਆਂ ਟੀਮਾਂ ਵੀ ਬੁਲਾ ਲਈਆਂ ਗਈਆਂ ਤੇ ਉੱਥੇ ਹੀ DSP Sanjeev Kumar ਦਾ ਕਹਿਣਾ ਸੀ ਕਿ ਬੰਬ ਸਕੁਐਡ ਦੀ ਟੀਮ ਨੇ ਜਦ ਜਾਂਚ ਕੀਤੀ ਤਾਂ ਉਹ ਇੱਕ ਮਹਿਜ਼ ਖਾਲੀ ਡੱਬਾ ਨਿਕਲਿਆ, ਜਿਸ ਦੇ ਵਿੱਚ ਕੁਝ ਵੀ ਨਹੀਂ ਪਾਇਆ ਗਿਆ। ਜਦਕਿ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ 26 ਜਨਵਰੀ ਦੇ ਅਲਰਟ ਹੋਣ ਦੇ ਚੱਲਦੇ ਉਹਨਾਂ ਦੇ ਵੱਲੋਂ ਇਸ ਸੂਚਨਾ ਦੇ ਉੱਤੇ ਗੰਭੀਰਤਾ ਦੇ ਨਾਲ ਐਕਸ਼ਨ ਲਿਆ ਗਿਆ। ਜਦਕਿ ਰੇਲਵੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਸ ਵੇਲੇ ਦੋ ਟ੍ਰੇਨਾਂ ਹੀ ਇਸ ਰੂਟ ਦੇ ਉੱਤੇ ਜਾਂਦੀਆਂ ਨੇ, ਜਦਕਿ ਕੁਝ ਸਮੇਂ ਦੇ ਲਈ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਜਲਦ ਹੀ ਰੇਲ ਆਵਾਜਾਈ ਜਿਹੜੀ ਹੈ ਬਹਾਲ ਕਰ ਦਿੱਤੀ ਗਈ ਅਤੇ ਇਸ ਮਾਮਲੇ ਨੂੰ ਲੈ ਕੇ ਆਸ-ਪਾਸ ਦੇ ਵਸਨੀਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਜਿਹੜਾ ਬਣਦਾ ਨਜ਼ਰ ਆਇਆ ਸੀ।
ਕਰੀਬ 8:30 ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀ ਕਿ ਇਹ C28 ਬੁਰਜੀ ਦੇ ਲਾਗੇ ਨਾ ਜਿਹੜੀ ਇਹ ਪਠਾਨਕੋਟ ਅੰਮ੍ਰਿਤਸਰ ਵਾਲੀ ਰੇਲਵੇ ਲਾਈਨ ਹੈ, ਇੱਥੇ ਕੋਈ ਸ਼ੱਕੀ ਚੀਜ਼ ਪਈ ਹੈ ਤੇ ਗੱਲ ਨੂੰ ਸੀਰੀਅਸਲੀ ਲਿਆ ਗਿਆ। ਆ ਕੇ ਦੂਰੋਂ ਅਸੀਂ ਦੇਖਿਆ ਕਿ ਟਰੈਕ ਦੇ ਬਿਲਕੁਲ ਨਾਲ ਪਈ ਸੀ ਚੀਜ਼ ਤੇ ਉਹਦੇ ਬਾਰੇ ਕੁਝ ਕਿਹਾ ਨਹੀਂ ਸੀ ਜਾ ਸਕਦਾ ਕਿ ਕੀ ਇਸ ਬੰਬ ਡਿਸਪੋਜ਼ਲ ਸਕੁਆਡ ਨੂੰ ਵੀ ਬੁਲਾਇਆ ਗਿਆ ਤੇ ਜਦੋਂ ਉਹਨਾਂ ਨੇ ਆਪਣੀ ਤਸੱਲੀ ਕਰ ਲਈ ਕਿ ਜਸਟ ਇੱਕ ਡੱਬਾ ਹੀ ਸੀ।
ਕੀ ਸੀ ਡੱਬੇ 'ਚ?
ਕੁਝ ਵੀ ਨਹੀਂ, ਬਸ ਜਿਸ ਤਰ੍ਹਾਂ ਰੱਖ ਦਿੱਤਾ ਹੁੰਦਾ ਕਿਸੇ ਨੇ ਵੈਸੇ ਕੋਈ ਡੱਬਾ।
ਇਹ 26 ਜਨਵਰੀ ਨੂੰ ਲੈ ਕੇ ਅਲਰਟ
26 ਜਨਵਰੀ ਦੇ ਕਰਕੇ ਅਲਰਟ ਕਰਕੇ ਅਸੀਂ ਫਿਰ ਇਸ ਗੱਲ ਨੂੰ ਪੂਰਾ ਸੀਰੀਅਸ ਲਿਆ ਤੇ ਸੀਨੀਅਰ ਅਫਸਰ ਨੂੰ ਅਸੀਂ ਦੱਸਿਆ ਸਾਰਿਆਂ ਨੂੰ ਤੇ ਉਹਨਾਂ ਨੇ ਫਿਰ ਬੰਬ ਡਿਸਪੋਜ਼ਲ ਟੀਮ ਭੇਜੀ ਹੈ।
ਕਿੰਨੀਆਂ ਟ੍ਰੇਨਾਂ ਜਿਹੜੀਆਂ ਵਾ ਉਹ ਬਲੌਕ ਕੀਤੀ?
ਨਹੀਂ, ਉਹ GRP section ਦੱਸ ਸਕਦਾ ਹੈ ਜੀ ਕਿ ਕਿੰਨੀਆਂ, ਬਟ ਇਹ ਹੈ ਕਿ ਪਠਾਨਕੋਟ ਸਾਈਡ ਨੂੰ ਤੇ ਅੰਮ੍ਰਿਤਸਰ ਸਾਈਡ ਨੂੰ ਦੋਵਾਂ ਸਾਈਡ ਤੋਂ ਤੇ ਟ੍ਰੇਨ ਪਹਿਲੇ ਬਲੌਕ ਕਰ ਦਿੱਤੀਆਂ ਗਈਆਂ ਸੀ ਪ੍ਰੀਕਾਸ਼ਨ।
ਪਤਾ ਕਿੰਨੇ ਕੁ ਵਜੇ ਲੱਗਾ ਸੀ ਜੀ ਇਹ?
ਕਰੀਬ 8:30 ਵਜੇ ਦੇ ਕਰੀਬ।
ਕਿੰਨਾ ਸਮਾਂ ਲੱਗ ਗਿਆ ਜੀ ਸਾਰਾ ਡਿਫਿਊਜ਼ ਹੁੰਦੇ ਨੂੰ, ਜਾਂ ਚੈੱਕ ਕਰਦੇ ਹੋ ਜਾਂ ਕੁਝ ਵੀ ਕਰਦੇ ਹੋ?
ਸਾਰਾ ਉਹਨਾਂ ਨੇ ਤਸੱਲੀ ਨਾਲ ਕਰਕੇ ਅਰਾਊਂਡ ਜਦੋਂ ਬੰਬ ਡਿਸਪੋਜ਼ਲ ਟੀਮ ਪਹੁੰਚ ਗਈ, ਉਸ ਤੋਂ ਬਾਅਦ ਵਿੱਚ ਉਹ ਕੀ ਸਵਾ ਕੁ ਘੰਟਾ ਲਗਾਇਆ ਜੀ ਉਹਨਾਂ ਨੇ।
ਪਠਾਨਕੋਟ ਵਿਖੇ ਮੌਜੂਦ ਸੀਗਾ। ਅਸੀਂ ਉੱਥੇ ਚੈਕਿੰਗ ਕਰ ਰਹੇ ਸੀਗੇ 26 ਜਨਵਰੀ ਦੇ ਸੰਬੰਧ ਵਿੱਚ। ਮੈਨੂੰ ਕਰੀਬ 8:45 ਵਜੇ ਇਹ ਸੂਚਨਾ ਮਿਲੀ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਤੇ ਅਸੀਂ ਨਾਲ ਹੀ bomb squad team border range Amritsar ਤੋਂ ਮੰਗਵਾਈ ਤੇ ਉਹਨਾਂ ਨੇ ਜਿਹੜੀ ਹੈ ਇਹ ਆ ਕੇ ਬਹੁਤ ਹੀ ਇਹਤਿਆਤ ਨਾਲ ਉਹਨੂੰ ਆਪਣਾ ਪੂਰਾ ਪ੍ਰੋਸੀਜਰ ਫੋਲੋ ਕਰਕੇ ਇਹ ਜਿਹੜੀ ਚੀਜ਼ ਨੂੰ ਉਹਨੂੰ ਚੈੱਕ ਕੀਤਾ ਤੇ ਉਹ ਬਾਅਦ ਜਿਹੜੀ ਇਹ 2-3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਹਦੇ ਬਾਰੇ ਪਤਾ ਲੱਗਿਆ ਵੀ ਇਹ ਕੁਝ ਨਹੀਂ ਹੈਗਾ। ਮਤਲਬ ਇੱਕ ਡੱਬਾ, ਖਾਲੀ ਡੱਬਾ ਪਿਆ ਸੀਗਾ ਜਿਹੜਾ ਮਤਲਬ ਜਿਸ ਤੋਂ ਅਸੀਂ 26 ਜਨਵਰੀ ਦਾ ਕਰਕੇ ਜਿਹੜੀ ਪੁਲਿਸ ਹੈ ਪੂਰੀ ਇਹਤਿਆਤ ਦੇ ਵਿੱਚ ਸੀਗੀ, ਚੌਕਸ ਸੀਗੀ ਤੇ ਉਹਦਾ ਕਰਕੇ ਅਸੀਂ ਉਹਦੀ ਜਿਹੜੀ ਜਾਂਚ ਕਰਾਉਣੀ ਉਹ ਬਹੁਤ ਜ਼ਰੂਰੀ ਸਮਝੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਇਹਦੇ ਵਿੱਚ ਇਸ ਟਾਈਮ ਤੇ ਇੱਕ ਦੋ ਟ੍ਰੇਨਾਂ ਹੀ ਜਾਂਦੀਆਂ ਨੇ ਤੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਸੀਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਵੀ ਜੇ ਕੋਈ ਇਹੋ ਜਿਹੀ ਚੀਜ਼ ਦੀ ਕੋਈ ਸਾਨੂੰ ਸੂਚਨਾ ਮਿਲਦੀ ਤੇ ਉਹਦੇ ਵਾਸਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਰੋਕਣ ਵਾਸਤੇ ਟ੍ਰੇਨਾਂ ਰੋਕਣਾ ਜ਼ਰੂਰੀ ਹੈ। ਉਹਨਾਂ ਨੂੰ ਅਸੀਂ ਜਿੱਥੇ ਵੀ ਹੋਇਆ ਉੱਥੇ ਸਟੇਸ਼ਨ ਮਾਸਟਰ ਨੂੰ ਕਹਿ ਕੇ ਅਸੀਂ ਰੁਕਵਾ ਦਿੱਤੀਆਂ ਸੀਗੀਆਂ ਤੇ ਹੁਣ ਅਸੀਂ ਉਹ ਸਾਡੀ ਟੀਮ ਲੱਗ ਗਈ ਹੈ, ਉਹ ਚੈੱਕ ਕਰਕੇ ਟਰੈਕ ਕਲੀਅਰ ਕਰਕੇ ਉਹਨਾਂ ਨੂੰ ਅਸੀਂ ਟ੍ਰੇਨਾਂ ਜਿਹੜੀਆਂ ਉਹ ਟ੍ਰੈਫਿਕ ਜਿਹੜੀ ਰਿਜ਼ਿਊਮ ਕਰ ਦਾਂਗੇ।
ਸਰ, ਡੱਬੇ ਦੇ ਵਿੱਚ ਬਿਲਕੁਲ ਖਾਲੀ ਸੀਗਾ, ਕੁਝ ਆਲਤੂ ਫਾਲਤੂ ਵੇਸਟ ਸਮਾਨ?
ਆਲਤੂ ਫਾਲਤੂ ਵੇਸਟ ਸਮਾਨ, ਜਿਸ ਤਰ੍ਹਾਂ ਕੋਈ ਬਰੂਦ, ਕੀ ਕਹਿੰਦੇ, ਸਵਾਹ ਸਵੂਹ ਜੀ ਜਿੱਦਾਂ ਪਈ ਸੀ ਛੋਟੀ ਜਿਹੀ, ਥੋੜ੍ਹਾ ਜਿਹਾ ਇੰਨੇ ਕੁ, ਮਤਲਬ ਜ਼ਿਆਦਾ ਨਹੀਂ ਸੀ। ਹਾਂਜੀ।
ਇਹ ਸਮੇਂ ਤੋਂ ਗਸ਼ਤ ਚੱਲਦੀ ਹੈ ਜੀ?
ਬਿਲਕੁਲ ਜੀ, ਸਾਡੀਆਂ ਗਸ਼ਤਾਂ ਚੱਲਦੀਆਂ ਪਈਆਂ। ਸਾਡੀ ਹੁਣ ਵੀ ਗਸ਼ਤ ਇਸ ਟਰੈਕ ਤੇ ਚੱਲ ਰਹੀ ਸੀਗੀ ਤੇ ਤਾਂ ਹੀ ਉਸ ਤੋਂ ਪਤਾ ਲੱਗਿਆ ਵਾ ਔਰ ਸਾਨੂੰ ਗੇਟਮੈਨ ਨੇ ਸਾਡੀ ਗਸ਼ਤ ਨੂੰ ਹੀ ਦੱਸਿਆ ਵੀ ਆਹ ਚੀਜ਼ ਪਈ ਆ ਤੇ ਉਹ ਸਾਡੀ ਗਸ਼ਤ ਨੇ ਸਾਰਿਆਂ ਨੂੰ ਸੂਚਿਤ ਕੀਤਾ।
ਪਿਛਲੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ CRPF ਜਵਾਨ ਅਤੇ ਇੱਕ ASI police ਅਧਿਕਾਰੀ ਦੇ ਪਰਿਵਾਰਕ ਮੈਂਬਰਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਦੇਖਣ ਨੂੰ ਮਿਲਿਆ ਸੀ, ਜਿਸ ਦੀ ਇੱਕ CCTV video ਜਿਹੜੀ ਹੈ ਵਾਇਰਲ ਵੀ ਹੋਈ ਸੀ। ਤਾਂ ਇਸ ਦੇ ਵਿੱਚ ASI police ਮੁਲਾਜ਼ਮ ਦੇ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਸਨ ਕਿ CRPF ਜਵਾਨ ਦੇ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ। ਤੇ ਉੱਥੇ ਹੀ ਦੂਸਰੇ ਮਾਮਲੇ ਦੇ ਵਿੱਚ ਅੱਜ CRPF ਦੇ ਜਵਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅਤੇ ਦਲਿਤ ਸਮਾਜ ਦੇ ਆਗੂ ਨਿਤਿਨ ਗਿੱਲ ਉਰਫ ਮਨੀ ਗਿੱਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ, ਜਿਸ ਦੇ ਵਿੱਚ CRP ਜਵਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਝਗੜਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਅਤੇ ASI ਮੁਲਾਜ਼ਮ ਦੇ ਵੱਲੋਂ ਆਪਣੀ ਵਰਦੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਤੇ ਉਹਨਾਂ ਦੇ ਉੱਤੇ ਹੱਥ ਚੁੱਕਿਆ ਗਿਆ, ਕੁੱਟਮਾਰ ਕੀਤੀ ਗਈ ਹੈ। CRPF ਜਵਾਨ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਸਾਂਝਾ ਕੀਤਾ ਤਾਂ ਮਾਮਲਾ ਜਿਹੜਾ ਹੁਣ ਗ੍ਰਹਿ ਮੰਤਰਾਲੇ ਤੱਕ ਪਹੁੰਚ ਚੁੱਕਿਆ ਹੈ। ਗ੍ਰਹਿ ਮੰਤਰਾਲੇ ਦੇ ਵੱਲੋਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਮਾਮਲੇ ਦੀ ਜਾਂਚ ਦੇ ਹੁਕਮ ਹੋਏ, ਪਰ ਜਿਹੜੇ ਥੱਲੜੇ ਪੱਧਰ ਦੇ ਅਧਿਕਾਰੀ ਨੇ, ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ASI police ਮੁਲਾਜ਼ਮ ਦਾ ਸਾਥ ਦਿੱਤਾ ਜਾ ਰਿਹਾ ਅਤੇ ਉਹਨਾਂ ਨੇ ਕਿਹਾ ਹੈ ਕਿ ਕਿਤੇ ਨਾ ਕਿਤੇ ਮੇਰੇ ਨਾਲ ਧੋਖਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ। ਅਸਲ ਦੇ ਵਿੱਚ ਗਲਤੀ ਕਿਸ ਦੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ।
ਸਰ, ਮੇਰਾ ਨਾਮ ਭੂਸ਼ਣ ਕੁਮਾਰ ਹੈ, ਸਨ ਆਫ ਸ਼੍ਰੀ ਸਰਦਾਰੀ ਲਾਲ, ਭੱਦਰਕਾਲੀ ਦਾ ਰਹਿਣ ਵਾਲਾ ਸਰ ਮੈਂ।
ਜੀ ਜੀ, ਕੀ ਗੱਲ ਕੀ ਹੋਈ ਸੀ ਜਿਹੜਾ ਝਗੜਾ ਹੋਇਆ ਸੀ?
ਸਰ, ਇਹ ਗੱਲ ਝਗੜਾ ਹੋਇਆ ਸਰ, ਮੈਂ ਆਪਣੇ ਛੁੱਟੀ ਆ ਰੱਖਿਆ ਸੀ ਸਰ ਆਪਣੇ ਬੱਚਿਆਂ ਦੇ ਪਰਿਵਾਰ ਨਾਲ ਸਮਾਂ ਬਿਤਾਉਣ ਵਾਸਤੇ ਸਰ, ਜਿਹਦੇ ਰਿਗਾਰਡਿੰਗ ਕੀ ਇੱਕ ਸਰ ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਨ ਸੰਬੰਧੀ ਦਰਖਾਸਤ ਦੇ ਰੱਖੀ ਸੀ ਮੈਂ ACP Vijay Kumar ਸਾਹਿਬ ਨੂੰ ਸਰ। ਤੇ ਸਰ ਉਹਨਾਂ ਨੇ ਪੁਲਿਸ ਪਾਰਟੀ ਭੇਜੀ ਸੀ ਕਿ ਮੌਕੇ ਦੇ ਉੱਤੇ ਜਿਹੜੀ ਇਨਕਰੋਚਮੈਂਟ ਇਹਦੇ ਵੱਲੋਂ ਕੀਤੀ ਗਈ ਹੈ ਮੁਜਰਮ ਵੱਲੋਂ, ASI Javinder Singh ਤੇ ਬਲਜਿੰਦਰ ਸਿੰਘ ਵੱਲੋਂ, ਉਹਨੂੰ ਚੁੱਕਣ ਵਾਸਤੇ ਸਰ ਪੁਲਿਸ ਪਾਰਟੀ ਆਈ ਸੀ। ਸਰ, ਇਹ ਪੁਲਿਸ ਪਾਰਟੀ ਦੇ ਨਾਲ ਪਹਿਲੇ ਤਾਂ ਬਹਿਸਿਆ ਕਿ ਮੈਂ ਅਕਰੋਚਮੈਂਟ ਖਤਮ ਨਹੀਂ ਕਰਨ ਦੇਣੀ। ਤੇ ਸਰ ਦੂਸਰੀ ਗੱਲ ਇਹ ਹੈ ਕਿ ਜਦੋਂ ਪੁਲਿਸ ਪਾਰਟੀ ਜਾ ਰਹੀ ਸੀ ਸਰ, ਮੈਂ ਉਸ ਟਾਈਮ ਦੇ ਉੱਤੇ ਆਪਣੇ ਘਰ ਦੇ ਬਾਹਰ ਖੜਾ ਹੋ ਕੇ ਵੀਡੀਓ ਬਣਾ ਰਿਹਾ ਸੀ ਕਿ ਵੇਖੋ ਵੱਡੇ ਅਫਸਰਾਂ ਦਾ ਜਿਹੜਾ ਹੁਕਮ ਆ ਉਹ ਵੀ ਜਿਹੜੇ ਥੱਲੇ ਵਾਲੇ ਅਫਸਰ ਆ ਇਹ ਮੰਨ ਨਹੀਂ ਰਿਹਾ, ਕਿ ਇੱਕ ਆਪਣੇ ਮਹਿਕਮੇ ਦੇ ਉੱਚ ਅਧਿਕਾਰੀਆਂ ਦਾ ਹੁਕਮ ਨਹੀਂ ਮੰਨਦਾ ਪਿਆ। ਸਰ, ਬਸ ਮੈਂ ਉਹ ਵੀਡੀਓ ਬਣਾ ਰਿਹਾ ਸੀ, ਉਹ ਥਾਣੇ ਦੇ ਜਿਹੜੇ ਗੱਡੀ ਜਾ ਰਹੀ ਸੀ ਸਰ, ਇੰਨੇ 'ਚ ਇਹ ਸਰ ਤੈਸ਼ ਵਿੱਚ ਆ ਗਿਆ ਸਰ। ਪਤਾ ਨਹੀਂ ਇਹਨੇ ਕੋਈ ਨਸ਼ਾ ਵਗੈਰਾ ਕੀਤਾ ਸੀ ਜਾਂ ਕੀ ਸੀ ਕਿ ਸਰ ਇਹਨਾਂ ਦਾ ਪ੍ਰੀ ਪਲਾਨਡ ਪਹਿਲੋਂ ਤੋਂ ਸੀ। ਸਰ, ਇਹ ਸਿੱਧਾ ਹੀ ਸਰ ਮੇਰੇ ਆ ਕੇ ਸਰ ਜਾਨੋਂ ਮਾਰਨ ਦੀ ਧਮਕੀਆਂ ਦਿੰਦਾ ਹੋਇਆ, ਮੈਨੂੰ ਜਾਤੀ ਸੂਚਕ ਸ਼ਬਦ ਬੋਲਦਾ ਹੋਇਆ ਸਰ ਮੈਨੂੰ ਮੇਰੇ ਗਲ ਪੈ ਗਿਆ ਆ ਕੇ। ਸਰ, ਨਾਲ ਹੀ ਜਿਹੜਾ ਦੂਸਰਾ ਆਰੋਪੀ ਬਲਜਿੰਦਰ ਸਿੰਘ ਹੌਲਦਾਰ ਤੇ ਸਰ ਜਿਹੜਾ ਇੱਕ ਇਹਨਾਂ ਦਾ ਬੇਟਾ ਰਣਜੀਤ ਸਿੰਘ, ਜਿਹਨੇ ਸਰ ਹੱਥ ਵਿੱਚ ਪਤਾ ਨਹੀਂ ਕਿਹੜੀ ਕੋਈ ਤਿੱਖੀ ਚੀਜ਼ ਪਾਈ ਹੋਈ ਸੀ, ਜਿਹੜਾ ਤੁਸੀਂ ਵੀਡੀਓ ਵਿੱਚ ਵੇਖ ਹੀ ਰਹੇ ਹੋ, ਸਰ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਸਰ, ਜਿਸੇ ਕਰਕੇ ਕਿ ਮੇਰੇ ਇੱਧਰ ਵਾਲੀ ਸਾਈਡ ਦੇ ਉੱਤੇ ਸਰ ਕਾਫੀ ਗੰਭੀਰ ਚੋਟਾਂ ਆਈਆਂ, ਜਿਹਦੀਆਂ ਰਿਪੋਰਟਾਂ ਹਜੇ ਸਰ MLR ਦੀਆਂ ਆਉਣੀਆਂ ਬਾਕੀ ਨੇ, ਜਿਹੜੀਆਂ ਪੂਰੀਆਂ ਰਿਪੋਰਟਾਂ ਹਜੇ ਮੈਡੀਕਲ ਰਿਪੋਰਟ ਬਣਨੀ ਬਾਕੀ ਹੈ।
ਜੀ। ਫਿਰ ਪਰ ਪੁਲਿਸ ਜਿਹੜਾ ਮੁਲਾਜ਼ਮ ਸੀ ਉਹਦੇ ਪਰਿਵਾਰ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਹਮਲਾ ਕੀਤਾ ਗਿਆ, ਕੀ ਕੀ ਕਹਿਣਾ ਚਾਹੋਗੇ?
ਸਰ, ਉਹਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਸਾਰੀ CCTV footage ਦੇ ਰਿਹਾ ਵਾਂ, ਤੁਸੀਂ ਉਸ ਵਿੱਚ ਵੇਖੋ ਕਿ ਸਰ ਉਹਦੇ ਵਿੱਚ ਹਮਲਾ ਕਰਨ ਦਾ ਮੈਂ ਤਾਂ ਸਰ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕਿਆ, ਕਿਉਂਕਿ ਮੈਨੂੰ ਪਤਾ ਸੀ ਸਰ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਸਰ, ਇਹ ਕਿਤੇ ਨਾ ਕਿਤੇ ਮੈਨੂੰ ਵੀ ਕਿਸੇ ਝੂਠੇ ਕੇਸ ਵਿੱਚ ਫਸਾ ਕੇ ਮੇਰੇ ਉੱਤੇ ਵੀ ਕੋਈ ਮੁਕੱਦਮਾ ਦਰਜ ਕਰ ਸਕਦਾ।
ਕੀ ਲੱਗਦਾ ਨਹੀਂ ਕਿ ਮਾਮਲਾ ਜ਼ਮੀਨ ਦਾ ਸੀ ਛੋਟੀ ਜੀ ਦਾ, ਇਹਨੂੰ ਪੁਲਿਸ ਤੇ ਫੌਜ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਹੈ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ। ਉਸ ਟਾਈਮ ਮੈਂ ਤਾਂ ਸਿਵਲ ਡਰੈਸ ਦੇ ਵਿੱਚ ਸੀ, ਬਟ ਸਰ ਇਹ ਵਰਦੀ ਦੇ ਵਿੱਚ ਸੀ।
ਜੀ।
ਸਰ, ਜਦੋਂ ਅਸੀਂ ਵਰਦੀ ਪਾ ਲੈਂਦੇ ਆ, ਸਾਨੂੰ ਇੱਕ ਸਰਕਾਰ ਵੱਲੋਂ ਵੈਪਨ ਦਿੱਤਾ ਜਾਂਦਾ ਹੈ ਕਿ ਦੇਸ਼ ਦੀ ਸੁਰੱਖਿਆ ਵਾਸਤੇ, ਤੇ ਸਰ ਐਸੇ ਤਰ੍ਹਾਂ ਹੀ ਜਿਹੜੀ ਸਿਵਲ ਪੁਲਿਸ ਹੁੰਦੀ ਸਰ, ਉਹਨਾਂ ਨੂੰ ਇੱਕ ਡੰਡਾ ਦਿੱਤਾ ਜਾਂਦਾ ਕਿ ਜਿਹੜਾ ਤੁਸੀਂ ਮਾੜੇ ਅਨਸਰਾਂ ਤੇ ਜਾਂ ਮੁਜਰਮਾਂ ਦੇ ਉੱਤੇ ਵਰਤਣਾ। ਸਰ, ਉਹ ਇੱਕ ਕੋਈ ਆਮ ਡੰਡਾ ਨਹੀਂ ਹੁੰਦਾ ਸਰ, ਉਹ ਇੱਕ ਸਰਕਾਰੀ ਵੈਪਨ ਦੇ ਤੌਰ ਤੇ ਉਹ ਇੱਕ ਸਰਕਾਰੀ ਡੰਡਾ ਹੁੰਦਾ ਸਰ, ਜਿਹਨੇ ਦਾ ਇਹਦੇ ਤੇ ਮੇਰੇ ਤੇ ਹਮਲਾ ਕੀਤਾ। ਸਰ, ਇਹ ਸਰਕਾਰੀ ਵੈਪਨ ਇਹਨੂੰ ਮਤਲਬ ਕਿ ਕਿਸੇ ਬੰਦੇ ਤੇ ਹਮਲਾ ਕਰਨ ਵਾਸਤੇ ਮਿਲਿਆ ਵਾ ਕਿ ਜਾਂ ਸਰ ਇਹਨਾਂ ਨੂੰ ਇਹ ਚੀਜ਼ ਜਿਹੜੀ ਹੈ ਕਿ ਪ੍ਰੋਟੈਕਟ ਕਰਨ ਵਾਸਤੇ ਮਿਲੀ ਆ? ਸਰ, ਇੱਕ ਸਰਕਾਰੀ ਵੈਪਨ ਦਾ ਵੀ ਦੁਰਉਪਯੋਗ ਹੋਇਆ ਆ ਇੱਥੇ।
ਹੁਣ ਕਿਸ ਤਰੀਕੇ ਦਾ ਇਨਸਾਫ ਮੰਗਦੇ ਸੀ?
ਸਰ, ਮੈਂ ਇਨਸਾਫ ਸਿਰਫ ਇਹੀ ਮੰਗਦਾ ਵਾਂ ਕਿ ਜਿਹੜੇ ਅੰਮ੍ਰਿਤਸਰ ਦੇ ਵੱਡੇ ਪੁਲਿਸ ਅਧਿਕਾਰੀ ਨੇ, ਮੈਨੂੰ ਉਹਨਾਂ ਤੇ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਤੇ ਸਰ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਪੂਰਾ ਵਿਸ਼ਵਾਸ ਆ ਕਿ ਇੱਕ ਜਵਾਨ ਨੂੰ ਉਹਦਾ ਬਣਦਾ ਇਨਸਾਫ ਦਿਵਾਇਆ ਜਾਏਗਾ। ਤੇ ਸਰ, ਜੋ ਵੀ ਮੇਰੇ ਨਾਲ ਇਹ ਵਾਕਿਆ ਹੋਇਆ ਵਾ ਤੇ ਸਰ ਜਿਹੜੇ ਇਹ ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜਾ ਪੁਲਿਸ ਪ੍ਰਸ਼ਾਸਨ ਇੱਕ ਛੋਟੀ ਜਿਹੀ ਧਾਰਾ ਲਾ ਕੇ ਜਿਹੜਾ ਇਹਨਾਂ ਨੇ ਆਪਣੇ ਪੁਲਿਸ ਅਫਸਰ ਨੂੰ ਬਚਾਇਆ ਏ, ਮੈਂ ਸਰ ਵੱਡੇ ਅਫਸਰਾਂ ਦੀ ਗੱਲ ਨਹੀਂ ਕਰਦਾ ਪਿਆ ਸਰ, ਮੈਂ ਛੋਟੇ ਅਫਸਰਾਂ ਦੀ ਗੱਲ ਕਰਦਾ, ਜਿਹੜੇ ਇਹਦੇ ਡੈਜ਼ਿਗਨੇਸ਼ਨ ਬਰਾਬਰ ਦੇ ਅਫਸਰ ਨੇ, ਜਿਹੜੇ ਸਰ ਇਨਕੁਆਰੀ ਅਫਸਰ ਦੇ ਬਰਾਬਰ ਦੇ ਇਹਨਾਂ ਦੇ ਰੈਂਕ ਦੇ ਅਫਸਰ ਨੇ ਸਰ, ਉਹ ਇਹਨਾਂ ਨੂੰ ਹਲਕੀਆਂ ਧਾਰਾਂ ਲਾ ਕੇ ਬਚਾਉਣਾ ਚਾਹੁੰਦੇ ਨੇ। ਤੇ ਸਰ, ਮੈਂ ਇਸੇ ਕਰਕੇ ਸੀਪੀ ਸਾਹਿਬ ਨੂੰ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਰਿਕੁਐਸਟ ਕਰਦਾ ਵਾਂ ਕਿ ਸਰ ਜਿਹੜੀ ਇਹ ਇਨਕੁਆਰੀ ਹੈ ਸਰ, ਕਿਸੇ ਆਈਪੀਐਸ ਅਫਸਰ ਕੋਲੋਂ ਕਰਵਾਈ ਜਾਵੇ ਸਰ, ਜਿਹਦੇ ਨਾਲ ਇੱਕ ਮੈਨੂੰ ਇਨਸਾਫ ਮਿਲ ਸਕੇ ਤੇ ਸਰ ਮੈਂ ਆਪਣੇ ਦੇਸ਼ ਦੀ ਸੁਰੱਖਿਆ ਵਿੱਚ ਨਿਸ਼ਚਿੰਤ ਹੋ ਕੇ ਆਪਣੇ ਪਰਿਵਾਰ ਦੀ ਪਿੱਛੋਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਨਿਸ਼ਚਿੰਤ ਹੋ ਕੇ ਆਪਣੇ ਦੇਸ਼ ਦੀ ਸੁਰੱਖਿਆ ਕਰ ਸਕਾਂ ਤੇ ਦੇਸ਼ ਦੇ ਦੁਸ਼ਮਣਾਂ ਨੂੰ ਇੱਥੋਂ ਭਜਾ ਸਕਾਂ।
ਦੇਖੋ ਜੀ, ਹਰ ਵਾਰੀ ਆਪਾਂ ਸੱਚ ਦੀ ਆਵਾਜ਼ ਨਾਲ ਖਲੋਤੇ ਹਾਂ, ਜਿੱਥੇ ਵੀ ਸਾਨੂੰ ਸੱਚਾਈ ਵੀ ਦਿਖੇ, ਚਾਹੇ ਉੱਤੋਂ ਸੱਚਾਈ ਦੇ ਨਾਲ ਨਾਲ ਸਾਡਾ ਭਾਈਚਾਰਾ ਵੀ ਹੈਗਾ, ਰਵਿਦਾਸ ਭਾਈਚਾਰੇ ਦਾ ਸਾਡਾ ਭਰਾ ਆ, ਐਸਸੀ ਭਾਈਚਾਰੇ ਦਾ ਭਰਾ ਆ। ਜੇ ਇਹਨਾਂ ਨਾਲ ਅਟਰੋਸਿਟੀ ਇੱਦਾਂ ਹੋਣੀ ਆ ਕਿ ਕਿਉਂਕਿ ਇਹ ਜਿਹੜਾ ਕਿ ਬਾਬਾ ਸਾਹਿਬ ਨੇ ਲਿਖਿਆ ਸੀ ਕਿ ਜਿਹੜੇ ਲੋਕ ਫਾਇਦਾ ਮਤਲਬ ਕਿ ਪੜ੍ਹ ਲਿਖ ਕੇ ਅੱਗੇ ਵਧ ਗਏ ਤੇ ਉਹਨਾਂ ਪਰਿਵਾਰ ਦੇ ਨਾਲ ਕਿਤੇ ਵੀ ਅਟਰੋਸਿਟੀ ਨਹੀਂ ਹੋਣੀ ਚਾਹੀਦੀ, ਲੇਕਿਨ ਜਿਹੜੇ ਮਾਨਸਿਕ ਗੁਲਾਮ ਲੋਕ ਹੈਗੇ ਆ, ਉਹਨਾਂ ਨੇ ਐਸੀ ਜਾਤ ਦੀਆਂ ਅਟਰੋਸਿਟੀਆਂ ਕਰਦੇ ਆ। ਮੇਰੀ ਬੇਨਤੀ ਆ ਸੀਪੀ ਸਾਹਿਬ ਨੂੰ, ਸ਼ਹਿਰ ਦੇ ਨੂੰ, ਕਿ ਭਾਈ ਸਾਹਿਬ ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਸਾਰੇ ਭਾਈਚਾਰੇ ਇਕਜੁੱਟ ਹੋ ਕੇ ਸਾਰੇ ਸੜਕਾਂ ਤੇ ਆਣਗੇ ਜੇ ਇਸ ਪਰਿਵਾਰ ਨੂੰ ਪਿਆਰ ਨਾ ਮਿਲਿਆ ਤੇ ਇਨਸਾਫ ਨਾ ਮਿਲਿਆ।
ਮਨੀ ਜੀ, ਕੀ ਲੱਗਦਾ ਕਿ ਝਗੜਾ ਇੱਕ ਜ਼ਮੀਨ ਦਾ ਸੀ ਤਾਂ ਉਹ ਵਰਦੀ 'ਚ ਕਨਵਰਟ ਹੋ ਰਿਹਾ, ਇੱਕ ਪਾਸੇ ਪੁਲਿਸ ਮੁਲਾਜ਼ਮ, ਇੱਕ ਪਾਸੇ CRPF ਜਵਾਨ?
ਦੇਖੋ ਜੀ, ਵਰਦੀ 'ਚ ਕੋਈ ਕਨਵਰਟ ਨਹੀਂ ਹੋ ਰਿਹਾ। ਪਹਿਲੀ ਤੁਹਾਡੀ ਗੱਲ ਦੱਸ ਦਈਏ, ਵਰਦੀ ਦੀ ਦੁਰਵਰਤੋਂ ਉਸਨੇ ਕੀਤੀ ਹੈ। ਇਸ ਨੇ ਤੇ ਦੱਸਿਆ ਕਿ ਮੈਂ ਸਰਹੱਦ ਦਾ ਜਵਾਨ ਹੈਗਾ, ਮੇਰੇ ਕੋਲ ਅੰਤਰਰਾਸ਼ਟਰੀ ਮੈਡਲ ਹੈਗਾ, ਜਿਹੜਾ ਵੀ ਮੈਨੂੰ ਮੈਡਲ ਜਿਹੜਾ ਰਾਸ਼ਟਰਪਤੀ ਵੱਲੋਂ ਦਿੱਤਾ ਗਿਆ। ਉੱਤੋਂ ਜਿਹੜੀਆਂ ਸਰਕਾਰਾਂ ਆ ਸਾਨੂੰ ਟੈਕਸ ਫ੍ਰੀ ਚੀਜ਼ਾਂ ਦਿੰਦੀਆਂ, ਲੇਕਿਨ ਸਾਡੀ ਪ੍ਰੋਟੈਕਸ਼ਨ ਲਈ ਸਰਕਾਰਾਂ ਨੇ ਕੋਈ ਵੀ ਜਿਹੜਾ ਪੰਜਾਬ ਸਰਕਾਰ ਆ, ਕੋਈ ਵੀ ਜਿਹੜੀ ਆ ਉਹ ਐਸਾ ਐਕਸ਼ਨ ਨਹੀਂ ਚੁੱਕ ਰਹੀ ਹੈ, ਐਸੇ ਕਾਨੂੰਨ ਨਹੀਂ ਬਣਾ ਰਹੀ ਕਿ ਜਿਹੜੀ ਫੌਜੀਆਂ ਦੀ ਪ੍ਰੋਟੈਕਸ਼ਨ। ਤੁਸੀਂ ਵੀ ਦੇਖਿਆ ਵੀਡੀਓ ਦੇ ਵਿੱਚ ਫੌਜੀ ਸਾਹਿਬ ਰੋ ਵੀ ਪਏ ਆ ਕਿ ਇੰਨੇ ਕੁ ਟੌਰਚਰ ਹੋ ਗਏ ਆ ਕਿ ਉਹ ਰੋ ਵੀ ਪਏ ਆ। ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਬੇਨਤੀ ਆ ਕਿ ਇਹਨਾਂ ਫੌਜੀਆਂ ਪਰਿਵਾਰਾਂ ਨੂੰ ਮਰਨ ਤੋਂ ਬਾਅਦ ਨਾ ਕਰੋੜ ਕਰੋੜ ਰੁਪਇਆ ਦਿਆ ਕਰੋ, ਉਸ ਤੋਂ ਪਹਿਲੋਂ ਵੀ ਇਹਨਾਂ ਦੀ ਪ੍ਰੋਟੈਕਸ਼ਨ ਲਈ ਕੋਈ ਨਾ ਕੋਈ ਪੰਜਾਬ ਸਰਕਾਰ ਨੂੰ ਟੀਚੇ ਮਿੱਥਣੇ ਚਾਹੀਦੇ ਆ। ਮੁੱਖ ਮੰਤਰੀ ਮਾਨ ਸਾਹਿਬ ਨੂੰ ਇੱਕ ਵੱਡਾ ਬੈਂਚਮਾਰਕ ਕ੍ਰੀਏਟ ਕਰਨਾ ਚਾਹੀਦਾ ਕਿ ਜਿਹੜਾ ਫੌਜੀ ਪਰਿਵਾਰ ਨਾਲ ਲੜੇਗਾ ਜਾਂ ਕਿਸੇ ਫੌਜੀ ਨਾਲ ਨਜਾਇਜ਼ ਕਰੇਗਾ ਤੇ ਉਹਦੇ ਤੇ ਬਣਦੀ ਧਾਰਾ ਜਿਹੜੀ ਹੈ, ਨਵੀਂ ਇੱਕ ਧਾਰਾ ਡਿਫਾਈਨਡ ਹੋਣੀ ਚਾਹੀਦੀ ਹੈ, ਉਸ ਧਾਰਾ ਦੇ ਤਹਿਤ ਇਹਨਾਂ ਦੇ ਪਰਚਾ ਦਰਜ ਹੋਵੇ ਤੇ ਪਰਚਾ ਦਰਜ ਹੋਣ ਤੋਂ ਬਾਅਦ ਜੇਲ੍ਹ ਦੀ ਸਲਾਖਾਂ ਤੇ ਜਾਣ, ਚਾਹੇ ਉਹ ਪੁਲਿਸ ਮੁਲਾਜ਼ਮ ਕਿਉਂ ਨਾ ਹੋਵੇ, ਕੋਈ ਆਈਏ ਅਫਸਰ ਕਿਉਂ ਨਾ ਹੋਵੇ।
ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਹੀ ਕਈ ਜਵਾਨ ਫੌਜੀਆਂ ਦੀ ਸ਼ਹਾਦਤ ਹੋ ਰਹੀ, ਪੰਜਾਬ ਸਰਕਾਰ ਉਹਨਾਂ ਨੂੰ ਮੁਆਵਜ਼ੇ ਦੇ ਰਹੀ। ਕੀ ਲੱਗਦਾ ਕਿ ਇਸ ਮਾਮਲੇ 'ਚ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਪੰਜਾਬ ਨੂੰ ਲਿਖਣ ਦੀ ਲੋੜ ਹੈਗੀ ਆ ਤੁਹਾਡੇ ਵੱਲੋਂ?
ਦੇਖੋ ਜੀ, ਮੈਂ ਪੰਜਾਬ ਸਰਕਾਰ ਨੂੰ ਆਪਣੇ ਡੀਸੀ ਦੇ ਰਾਹੀਂ ਇੱਕ ਮੰਗ ਪੱਤਰ ਦਊਂਗਾ ਕਿ ਜਿਨ੍ਹਾਂ ਸ਼ਹਾਦਤਾਂ ਨੂੰ ਉਹਨਾਂ ਨੂੰ ਪੈਸੇ ਦੇ ਰਹੇ ਆ, ਉਹ ਤਾਂ ਠੀਕ ਆ, ਬਹੁਤ ਵਧੀਆ ਸ਼ਲਾਘਾਯੋਗ ਸਰਕਾਰ ਦਾ ਕਦਮ ਹੈਗਾ। ਜਿੰਨਾ ਯੂਥ ਵੀ ਅਮਾਉਂਟ ਹੋ ਕੇ ਜਾਏਗਾ ਕਿ ਮੈਂ ਦੇਸ਼ ਲਈ ਰੱਖਿਆ ਕਰਾਂਗਾ ਤੇ ਸ਼ਾਇਦ ਸਰਕਾਰ ਵੀ ਸਾਡਾ ਕਿਤੇ ਨਾ ਕਿਤੇ ਸੋਚੇਗੀ। ਲੇਕਿਨ ਜਿਸ ਇਸ ਪਰਿਵਾਰ ਦੀ ਗੱਲ ਕਰਾਂਗਾ ਤੇ ਇਸ ਪਰਿਵਾਰ ਵਾਰੀ ਸਰਕਾਰ ਗੁੰਮ ਕਿਉਂ ਹੈਗੀ ਹੈ? ਸਰਕਾਰ ਦੇ ਐਮਐਲਏ ਕਿਉਂ ਨਹੀਂ ਬੋਲ ਰਹੇ? ਮੰਤਰੀ ਸੰਤਰੀ ਕਿਉਂ ਨਹੀਂ ਬੋਲ ਰਹੇ? ਇਹ ਫੌਜੀ ਪਰਿਵਾਰ ਨੇ ਕੋਈ ਗੁਨਾਹ ਨਹੀਂ ਕੀਤਾ ਗੁਰੂ ਨਗਰੀ ਦੇ ਵਿੱਚ ਰਹਿ ਕੇ। ਜੇ ਗੁਰੂ ਨਗਰੀ ਦੇ ਫੌਜੀ ਸੁਰੱਖਿਅਤ ਨਹੀਂ ਹੈਗੇ, ਜਿੱਥੇ ਕਿ ਸਭਨਾ ਵੱਡਾ ਪਾਵਨ ਜਿਹੜਾ ਸਿਟੀ ਹੈਗੀ ਅੰਮ੍ਰਿਤਸਰ ਹੈਗੀ, ਗੁਰੂ ਨਗਰੀ ਹੈਗੀ ਪੰਜਾਬ ਦੀ, ਜਿੱਥੇ ਫੌਜੀ ਨਹੀਂ ਸੁਰੱਖਿਅਤ ਹੈਗੇ, ਤੇ ਭਾਈ ਸਾਹਿਬ ਫਿਰ ਪੰਜਾਬ ਤੇ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਕੁਝ ਸਵਾਲ ਉੱਠੇ ਜਾਂਦੇ ਆ, ਕੁਐਸਚਨ ਮਾਰਕ ਹੁੰਦਾ ਆ। ਮੇਰੀ ਬੇਨਤੀ ਮੁੱਖ ਮੰਤਰੀ ਮਾਨ ਸਾਹਿਬ ਨੂੰ, ਜਲਦੀ ਇੱਕ ਟਵੀਟ ਕਰਕੇ ਸ਼ਹਿਰ ਦੇ ਸੀਪੀ ਨੂੰ ਆਰਡਰ ਦਿੱਤੇ ਜਾਣ ਕਿ ਐਸਸੀ ਐਕਟ ਦਾ ਪਰਚਾ ਕੱਟ ਕੇ ਤੇ ਵਰਦੀ ਦੀ ਦੁਰਵਰਤੋਂ ਕਰਕੇ ਉਸ ਜਿਹੜਾ ਮੁਲਾਜ਼ਮ ਹੈਗਾ, ਪੁਲਿਸ ਮੁਲਾਜ਼ਮ, ਔਰ ਤੇ ਪਰਚਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਦੱਸਿਆ ਜਾਵੇ ਤੇ ਵਿਦਇਨ 24 ਆਵਰ ਦੇ ਵਿੱਚ ਸਰਕਾਰ ਇਹ ਕੰਮ ਕਰੇ, ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਹੋਊਂਗਾ, ਸ਼ਹਿਰ ਦੇ ਸੀਪੀ ਦਾ ਬੜਾ ਧੰਨਵਾਦ।
ਅਗਰ ਨਹੀਂ ਹੁੰਦਾ ਫਿਰ?
ਅਗਰ ਨਹੀਂ ਹੁੰਦਾ ਤੇ ਭਾਈ ਸਾਹਿਬ ਵੱਡੇ ਲੈਵਲ ਦੇ ਉੱਤੇ ਸੜਕਾਂ ਦੇ ਉੱਤੇ ਸੰਘਰਸ਼ ਕੀਤੇ ਜਾਣਗੇ। ਸੀਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਿਆ ਜਾਏਗਾ ਤੇ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਇਹ ਫੌਜੀ ਪਰਿਵਾਰ ਕਿਸ ਕਨਸਟੀਟਿਊਸ਼ਨ ਦੇ ਦਾਇਰੇ 'ਚ ਆਉਂਦੇ ਆ, ਕਿਸ ਦੇਸ਼ ਦੇ ਇਹ ਜਿਹੜੇ ਫੌਜੀ ਹੈਗੇ ਆ। ਉਹਨਾਂ ਨੂੰ ਸਵਾਲ ਥੋੜ੍ਹੇ ਬਹੁਤ ਕੀਤੇ ਜਾਣਗੇ, ਪੁੱਛਿਆ ਜਾਏਗਾ ਕਿ ਇਹਨਾਂ ਲਈ ਕੀ ਕਾਨੂੰਨ ਹੈਗਾ ਕਿ ਇਹ ਢਲ ਜਾਣ, ਕਿ ਜੇ ਇਹਨਾਂ ਦਾ ਕਿਤੇ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਨਾਲ ਪੰਗਾ ਪੈ ਗਿਆ ਜਾਂ ਪੰਜਾਬ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਕੁੱਟ ਦਿੱਤਾ ਤੇ ਇਹ ਵਿਚਾਰੇ ਹੁਣ ਭੁੱਲ ਜਾਣ ਕਿ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ। ਜੇ ਇਹਨਾਂ ਨਾਲ ਜਾਤੀ ਸੂਚਕ ਦੀ ਅਟਰੋਸਿਟੀ ਹੁੰਦੀ ਹੈ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਸੀਪੀ ਸਾਹਿਬ ਨੂੰ ਥੋੜ੍ਹੇ ਜਿਹੇ ਸਵਾਲ ਪੁੱਛੇ ਜਾਣਗੇ। ਬਾਕੀ ਸ਼ਹਿਰ ਦੇ ਸੀਪੀ ਸਾਹਿਬ ਜਿਹੜੇ ਆ ਸੂਝਵਾਨ ਹੈਗੇ ਆ, ਉਹਨਾਂ ਨੇ ਮੈਨੂੰ ਲੱਗਦਾ ਕਿ ਜਲਦੀ ਵਿਦਇਨ 24 ਆਵਰਸ ਕਾਰਵਾਈ ਕਰਕੇ ਤੇ ਇਹਨਾਂ ਨੂੰ ਐਫ ਆਰ ਜਿਸ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜ ਦੇਣਗੇ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।